ਪਿਛਲੇ ਦਿਨ ਕਿਹਾ ਗਿਆ ਸੀ ਕਿ ਮੀਆਂ ਦੇ ਬੋਝ ਨੂੰ ਕਰਨਾ ਪਵੇਗਾ। ਸਾਡਾ ਉਹ ਤੋਂ ਬਾਅਦ ਹੋ ਚੁੱਕਿਆ। ਸਾਡਾ ਡੀਐਸ ਵੀ ਨਾਲ ਵੀ ਮੌਜੂਦ ਹੈ। ਕਰਤਾ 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 ਪਾਪਾ ਜੀ ਪਿੱਛੇ ਹੋ ਜੀ ਵੀਰੇ ਪ੍ਰਧਾਨ ਪਿੱਛੇ ਹੋ ਜਾ ਆਪਣਾ ਹੀਆ ਪ੍ਰਧਾਨ ਇੱਥੇ ਰਹਿਣਾ ਆਪੇ ਇੱਥੇ ਰਹਿਣਾ ਪ੍ਰਧਾਨ ਪਿੱਛੇ ਹੋ ਜੀ ਇੱਧਰ ਇੱਧਰ ਹੋ ਜਾ ਆਪਣਾ ਕੰਮ ਹੈ ਆਪਣਾ ਘਰ ਦਾ ਕੰਮ ਹੈ ਪਿੱਛੇ ਹੋ ਜੀ ਆ ਪੈ ਤੇ ਡੰਡਾ ਜਾ ਕੇ ਵਿੱਚ ਆਉਂਦੇ ਹਨਾ ਮੇਰੇ ਨਹੀਂ ਡੰਡਾ ਆਉਂਦਾ बाद में ठाहिया हज़ार हज़ार पहिरीं बसि ਲੀਪ ਲੋਕੋ ਫੜ ਬਾਈ ਕਰੀਏ ਫੋਨ ਖੋਲ ਲੀਏ ਰਿਕਾਰਡ ਪੜਦਾ ਰਹੇ ਪਰਦਾਰ ਹੋ ਜਾ ਰੁਕ ਜਾ ਹਲੇ ਨੇ ਜਿਹੜਾ ਜਿਹੜਾ ਗੱਡੀਆਂ ਆਣਗੀਆਂ ਫਿਰ ਖੋਲ ਦੇ ਕੀ ਹੋਇਆ ਕੀ ਇਹਨਾਂ ਦੀ ਮਾਰੀ ਸ਼ਾਂਤ ਪਾ ਆਹ ਤਾਂ ਫਿਰ ਮੈਂ ਚੱਲਦਾ ਆ ਬਾਰੇ ਇਹ ਜੀਵਨ ਵਾਲੀ ਤੇ ਤ੍ਰਾਸਿਸ਼ ਨਾ ਨਾ ਬੰਦਾ ਬਾਈ ਕੇ ਨਾਲ ਬਾਹਰ ਆਇਆ ਅੰਦਰ ਦੇਖੋ ਅੱਜ ਜਿਹੜਾ ਸਟੇਟ ਵੱਲੋਂ ਇੱਕ ਐਪਲੀਕੇਸ਼ਨ ਆਈ ਹੈ ਕਿ ਅਸੀਂ ਪੁਲਿਸ ਰਿਮਾਂਡ ਸਾਨੂੰ ਨਹੀਂ ਚਾਹੀਦਾ ਤੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇ। ਸੋ ਮਾਨਯੋਗ ਅਦਾਲਤ ਨੇ ਜਿਹੜਾ ਇਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ ਪਰ ਜਿਹੜਾ ਦੋ ਵਾਰ ਇਹਨਾਂ ਨੇ ਰਿਮਾਂਡ ਲਿਆ ਸੀ ਪਹਿਲੇ 4 ਦਿਨ ਦਾ ਫਿਰ 3 ਦਿਨ ਦਾ ਤਾਂ 7 ਦਿਨ ਜਿਹੜੇ ਪੁਆਇੰਟ ਤੇ ਰਿਮਾਂਡ ਲਿਆ ਸੀ ਉਹ ਚੀਜ਼ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਮੈਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ। ਨਾਕਾਲ ਡਿਟੇਲ ਨਾ ਮੋਬਾਈਲ ਜਿਹੜਾ ਦੂਸਰੀ ਵਾਰ ਇਹਨਾਂ ਨੇ ਕਿਹਾ ਸੀ ਇੱਕ ਬਹੁਤ ਵੱਡੀ ਫੌਜ ਬਣੀ ਹੋਈ ਹੈ। ਇੰਡੀਅਨ ਸਟੇਟ ਨੂੰ ਖਤਰਾ ਹੈ। ਮੇਰੇ ਦੇਖਣ ਚ ਕੋਈ ਵੈਪਨ ਕੋਈ ਟੈਂਕ ਕੋਈ ਇਹੋ ਜੀ ਮਸ਼ੀਨਰੀ ਉਹ ਬਰਾਮਦ ਨਹੀਂ ਹੋਈ ਜੋ ਮੈਂ ਕਹੂੰਗਾ ਸਟੇਟ ਨੇ ਇੱਕ ਬੇਤੁਕੀ ਗੱਲ ਇਸ ਗੱਲ ਨੂੰ ਬਹੁਤ ਉੱਪਰ ਕਰਨ ਦੇ ਲਈ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਜੋ ਸਟੇਟ ਵੱਲੋਂ ਇੱਕ ਸਿਸਟਮ ਬਣਾਇਆ ਗਿਆ ਸੀ ਉਸ ਦੇ ਉੱਪਰ ਸਟੇਟ ਅੱਜ ਫੇਲ ਹੋਈ ਹੈ ਪੈਪਰ ਕਿੱਥੇ ਰੱਖਿਆ ਗਿਆ ਨਾ ਨਹੀਂ ਰੱਖਿਆ ਤਾਂ ਉਹਨੇ ਆਪ ਦੀ ਚਲੋ ਜਿੱਥੇ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਉਹ ਜਗ੍ਹਾ ਬਾਰੇ ਤਾਂ ਹੁਣ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜੇਗਾ ਜੇਲ੍ਹ ਬਾਰੇ ਇਹਨਾਂ ਨੇ ਜੇ ਡਿਸਾਈਡ ਕਰਨਾ ਉਹ ਜੇਲ੍ਹ ਕਿਹੜੀ ਚ ਜੜੀ ਜਿਹਨਾਂ ਨੂੰ ਸਿਕਿਉਰਿਟੀ ਬੈਟਰ ਲੱਗੂਗੀ ਉਸੇ ਜੇਲ੍ਹ ਚ ਪੇਚ ਪਰ ਕਵਰੀ ਹੋਈ ਇਹਨਾਂ ਕੋਲ ਮੈਂ ਤੁਹਾਨੂੰ ਪਹਿਲੇ ਜਣੀ ਕਿਹਾ ਸੀ 7 ਦਿਨ ਪਹਿਲਾਂ ਕਿਹਾ ਸੀ ਇਹਨਾਂ ਚ ਕੋਈ ਰਿਕਵਰੀ ਨਹੀਂ ਇਹਨਾਂ ਕੇਸਾਂ ਚ ਹੋਣੀ 2 ਸਾਲ ਦੇ ਬਾਅਦ ਰਿਕਵਰੀ ਹੋਣੀ ਵੀ ਇੱਕ ਮਜ਼ਾਕ ਹੈ ਇਹ ਸਟੇਟ ਕਰਾ ਰਹੀ ਸੀ ਸਟੇਟ ਡੀਫੇਮ ਕਰ ਰਹੀ ਸੀ ਇੱਕ ਨਵੀਂ ਪਾਰਟੀ ਬਣੀ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਬਿਲਕੁਲ ਹੌਸਲੇ ਉਹਨਾਂ ਨੇ ਥੱਲੇ ਸੁੱਟਨੇ ਕਿ ਅਸੀਂ ਉਹ ਕਰਤਾ ਲੋਕ ਡਰ ਜਾਣ ਔਰ 7 ਦਿਨਾਂ ਦੇ ਰਿਮਾਂਡ ਦੇ ਵਿੱਚ ਜੋ ਮੈਂ ਪਹਿਲੇ ਦਿਨ ਗੱਲ ਕਹੀ ਸੀ 7 ਦਿਨਾਂ ਬਾਅਦ ਉਹੀ ਹੋਈ ਹੈ ਕੋਈ ਰਿਕਵਰੀ ਨਹੀਂ ਕੋਈ ਫੌਜ ਨਹੀਂ ਸੀ ਕੋਈ ਇੰਡੀਅਨ ਸਟੇਟ ਨੂੰ ਡਰ ਨਹੀਂ ਸੀ ਪਰ ਇੱਕ ਸਟੇਟ ਦਾ ਇੱਕ ਹਊਆ ਬਣਾਇਆ ਹੋਇਆ ਸੀ ਹੋਰ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਪਪਲਪ੍ਰੀਤ ਤੇ ਅਮਰਿਤਪਾਲਵਰ ਦਾ ਵੀ ਐਨਐਸਏ ਕਤਲ ਹੋ ਜਾ ਰਿਹਾ ਦੇਖੋ ਪਪਲਪ੍ਰੀਤ ਦਾ ਮੈਨੂੰ ਲੱਗਦਾ ਸ਼ਾਇਦ 9-10 April ਹੈ ਭਾਈ ਅਮਰਿਤਪਾਲ ਦਾ ਮੈਨੂੰ ਲੱਗਦਾ 22 ਜਾਂ 23 April ਹੈ ਉਹ ਅੱਗੇ ਉਹਨਦੇ ਬਾਰੇ ਆਪਾਂ ਕਹੀਏ ਐਨਐਸਏ ਖਤਮ ਕਰਤੀ ਜਾਂ ਕਰਨੀ ਹੈ ਉਹ ਜੇ ਸਟੇਟ ਦੇ ਸੋਚਣਾ ਹੈ ਪਰ ਸਾਨੂੰ ਉਮੀਦ ਹੈ ਕਿ ਉਹ ਖਤਮ ਹੋ ਜੇ ਤੁਸੀਂ ਪ੍ਰਿਪੇਅਰ ਕਿ ਕਿਹਸ ਪੁਆਇੰਟ ਤੇ ਮਤਲਬ ਲੜਨ ਲਈ ਬਿਲਕੁਲ ਅਸੀਂ ਲੜਾਂਗੇ ਜਦ ਤੱਕ ਕੇਸ ਚੱਲਦੇ ਨੇ ਮੈਂ ਪਹਿਲਾਂ ਵੀ ਕਿਹਾ ਸੀ ਅੱਜ ਵੀ ਕਿਹਾ ਕਿ ਬੰਦੇ ਇਨੋਸੈਂਟ ਨੇ ਸਟੇਟ ਇਸ ਕੇਸ ਚ ਫੇਲ ਹੈ ਸਟੇਟ ਨੇ ਜਾਣ ਬੁੱਝ ਕੇ ਇੱਕ ਸਿਸਟਮ ਤਿਆਰ ਕੀਤਾ ਸੀ ਵਰਲਡ ਦੇ ਵਿੱਚ ਇਹਨਾਂ ਚਿਹਰਿਆਂ ਨੂੰ ਡੀਫੇਮ ਕਰਨ ਦੇ ਲਈ ਅਸੀਂ ਜਿਹੜੀਆਂ ਅ ਅੱਜ ਅੱਠ ਦੋਸ਼ ਜਿਹੜੇ ਅਸੀਂ ਕੋਰਟ 'ਚ ਪੇਸ਼ ਕੀਤੇ ਸੀਗੇ ਜੀ 39 ਨੰਬਰ ਕੇਸ ਤੇ ਫਰਮਾਨਯੋਗ ਅਦਾਲਤ ਨੇ 14 ਦਿਨ ਦੇ ਜੁਡੀਸ਼ੀਅਲ ਹਵਾਲਾ ਤੇ ਉਹਨਾਂ ਦੇ ਆਰਡਰ ਕੀਤੇ ਨੇ ਉਹਨਾਂ ਨੂੰ ਅਸੀਂ ਹੁਣ ਜੁਡੀਸ਼ੀਅਨ ਕਸਟਡੀ ਵਿੱਚ ਦੇ ਰਹੇ ਹਾਂ ਜੀ ਕੋਈ ਰਿਕਵਰੀ ਸਰ ਹੋਈ ਜਿਹੜੀ ਰਿਵਰਸ ਬਿਲਕੁਲ ਜੀ ਸਾਨੂੰ ਇਸ ਕੇਸ ਨਾਲ ਸੰਬੰਧਿਤ ਜੋ-ਜੋ ਚਾਹੀਦਾ ਸੀਗਾ ਇਹਨਾਂ ਦੀਆਂ ਸੀਡੀਆਰ ਸੀਗੀਆਂ ਇਹਨਾਂ ਦੀ شناخت ਪ੍ਰੀਟ ਸੀਗੀਆਂ ਮੌਕੇ ਦੀ ਨਿਸ਼ਾਨਦੇਹੀ ਸੀਗੀਆਂ ਹੋਰ ਵੀ ਇਹਦੇ ਨਾਲ ਸੰਬੰਧਿਤ ਜਿਹੜੇ ਅਹਿਮ ਜਾਣਕਾਰੀਆਂ ਅਸੀਂ ਅਸੀਂ ਉਹ ਆਪਣੀਆਂ ਪੂਰੀਆਂ ਕੀਤੀਆਂ ਜੀ ਕਿਉਂਕਿ ਅਸੀਂ ਤੁਹਾਨੂੰ ਡਿਸਕਲੋਜ਼ ਇਸ ਕਰਕੇ ਨਹੀਂ ਕਰ ਰਹੇ ਕਿ ਮੈਟਰ ਹੈ ਜੀ ਅਜੇ ਜਿਹੇ ਦੋਸ਼ੀ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਨੇ ਬੜਾ ਗੰਭੀਰ ਮਸਲਾ ਵਾ ਜੀ ਇਹਦੇ ਵਿੱਚ ਜੋ ਜੋ ਵੀ ਕਲੀਅਰ ਹੋਊਗਾ ਆਉਣ ਵਾਲੇ ਸਮੇਂ ਤਾਨੂੰ ਸਾਰਾ ਕਲੀਅਰ ਹੋ ਜਾਏਗਾ ਬਪੂਲ ਪ੍ਰੀਤ ਤੇ ਅਮਰਪਾਲ ਭਾਈ ਜੀ ਨੂੰ ਲੈ ਰਿਆ ਜਾ ਰਿਹਾ ਜੀ ਜਦੋਂ ਉਹਨਾਂ ਦਾ ਐਨਐਸਏ ਖਤਮ ਹੋਊਗਾ ਜੀ ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕਰਕੇ ਅਸੀਂ ਤਫਤੀਸ਼ ਕਰਾਂਗੇ